ਦੋਸਤੋ, ਇਹ ਦੌਰ ਚੱਲ ਰਿਹਾ ਸਵਾਲ ਜਵਾਬ ਦਾ ਤੇ ਬੋਲੀਆਂ ਦਾ, ਪਰ ਮੈਨੂੰ ਲੱਗਦਾ ਹੈ ਅਮਨ ਜੀ ਕਿ ਜੱਜ ਸਾਹਿਬਾਨਾਂ ਦੇ ਨਾਲ ਨਾਲ ਸਾਡੇ ਜਿਹੜੇ ਦਰਸ਼ਕ ਹੈ ਪਿਆਰੇ ਪਿਆਰੇ, ਉਹਨਾਂ ਨੇ ਵੀ ਆਪਣੀ ਜੱਜਮੈਂਟ ਬਣਾਉਣੀ ਸ਼ੁਰੂ ਕਰਤੀ ਹੋਣੀ ਹੈ, ਕਿਉਂਕਿ ਬੜੇ ਰੁਚੀ ਦੇ ਨਾਲ, ਬੜੇ ਇੰਟਰਸਟ ਦੇ ਨਾਲ ਇਸ ਪ੍ਰੋਗਰਾਮ ਨੂੰ ਦੇਖ ਰਹੇ ਆ। ਤੇ ਤੁਸੀਂ ਆਵਾਜ਼ ਮਾਰੋ ਸਾਡੀ ਅਗਲੀ Punjaban ਨੂੰ।
ਬਿਲਕੁਲ ਨਿਰਮਲ ਜੀ, ਜਿੱਥੇ ਸਾਡੇ ਘਰ ਬੈਠੇ ਦਰਸ਼ਕ ਇੰਜੋਏ ਕਰ ਰਹੇ ਪ੍ਰੋਗਰਾਮ ਨੂੰ, ਉੱਥੇ ਨਾਲ ਦੀ ਨਾਲ ਕਿਤੇ ਨਾ ਕਿਤੇ ਅਜੋਕੇ ਸਮੇਂ ਦੀਆਂ ਘੜੀਆਂ ਘੜਾਈਆਂ ਬੋਲੀਆਂ ਜਿਹੜੀਆਂ ਹੁਣ ਘੜ ਕੇ ਜਿਹੜੀਆਂ ਮੁਟਿਆਰਾਂ ਸੁਣਾ ਰਹੀਆਂ, ਉਹ ਵੀ ਦੇਖ ਦੇਖ ਕੇ, ਸੁਣ ਸੁਣ ਕੇ ਹੱਸ ਰਹੇ ਹੋਣੇ ਆ।
ਬਿਲਕੁਲ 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 ਜੀ ਜੀ।
ਸੋ ਇਸ ਦੇ ਨਾਲ ਅਗਲਾ ਸੱਦਾ ਮੁਟਿਆਰ ਨੂੰ ਦੇ ਰਹੀ ਹਾਂ, ਗੁਰਪ੍ਰੀਤ ਕੌਰ ਸੋਹਲ।
ਆਓ ਜੀ ਗੁਰਪ੍ਰੀਤ ਜੀ, ਸਵਾਲ ਲਓ ਔਰ ਲਓ ਤੁਹਾਡਾ ਮਾਈਕ ਔਰ ਸਥਾਨ ਲਓ ਔਰ ਦੇਖਦੇ ਹਾਂ ਕਿ ਤੁਹਾਨੂੰ ਕੀ ਸਵਾਲ ਆਇਆ ਤੇ ਉਸ ਤੋਂ ਬਾਅਦ ਕਿਹੜੀ ਬੋਲੀ।
ਲਓ ਜੀ, ਸਵਾਲ ਬੜਾ ਹੀ ਸੌਖਾ ਹੈ। ਮੁੰਦਰਾਂ ਤੇ ਵਾਲੀਆਂ ਵਿੱਚ ਕੀ ਫਰਕ ਹੈ?
ਵਾਹ, ਮੁੰਦਰਾਂ 'ਚ ਤੇ ਵਾਲੀਆਂ 'ਚ ਕੀ ਫਰਕ ਹੈ?
ਹਾਂਜੀ, ਮੁੰਦਰਾਂ ਖਾਸ ਕਰਕੇ ਜਿਹੜੇ ਭੰਗੜੇ ਦੇ ਵਿੱਚ ਮੁੰਡੇ ਆਪਣੇ ਕੰਨਾਂ ਵਿੱਚ ਪਾਉਂਦੇ ਆ, ਤੇ ਵਾਲੀਆਂ ਜਿਹੜੀਆਂ ਖਾਸ ਕਰਕੇ ਗਿੱਧੇ ਵਿੱਚ ਕੁੜੀਆਂ ਮਤਲਬ ਪਾਉਂਦੀਆਂ ਨੇ। ਮਤਲਬ ਮੁੰਦਰਾਂ ਮੁੰਡੇ ਪਾਉਂਦੇ ਨੇ ਤੇ ਕੁੜੀਆਂ ਵਾਲੀਆਂ ਪਾਉਂਦੀਆਂ।
ਮਤਲਬ ਕੰਨਾਂ ਦੇ ਗਹਿਣੇ ਆ ਮੁੰਡਿਆਂ ਦੇ ਤੇ ਕੁੜੀਆਂ ਦੇ।
ਜਜਸ ਨੋਟ ਕਰ ਲੈਣਗੇ। ਹਾਂਜੀ, ਕੰਨਾਂ ਦੇ ਗਹਿਣੇ, ਹਾਂਜੀ।
ਵਾਹ ਜੀ।
ਲਓ ਜੀ, ਚੱਕੋ ਪਰਚੀ ਹੁਣ ਬੋਲੀ ਵਾਲੀ।
ਹੁਣ ਬੋਲੀ ਲਓ, ਦੇਖਦੇ ਹਾਂ ਫਿਰ ਬੋਲੀ ਤੁਸੀਂ ਹੁਣ ਕੋਈ ਗਿੱਧੇ ਚੋਂ ਪਾਉਣੇ ਆ ਜਾਂ ਆਪਦੇ ਮਨ ਦੀ ਘੜੀ ਹੋਈ ਬੋਲੀ ਕੋਈ ਪਾਉਣੇ ਆ। ਜੱਜ ਸਾਹਿਬਾਨ ਸਾਡੇ ਬੋਲੀਆਂ ਨੂੰ ਪਰਖ ਲੈਂਦੇ ਆ। ਕਲਿੱਪ ਤੇ ਬੋਲੀ,
ਕੀ ਬਾਤ ਹੈ।
ਵਾਰੀ ਵਾਸੀ ਖੱਟਣ ਗਿਆ ਸੀ, ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਲਿੱਪ ਨੀ। ਦੁਬਾਰਾ ਕਰ।
ਮਤਲਬ ਪੁੱਛੇ ਤੋਂ ਬਿਨਾਂ ਹੀ ਕਰੋ ਜੋ ਕਰਨਾ, ਤਾਂ ਕਿ ਜੋ ਟਾਈਮ ਆਪਦਾ ਉਹਨੂੰ ਵਰਤੋ।
ਦੁਬਾਰਾ।
ਵਾਰੀ ਵਾਸੀ ਖੱਟਣ ਗਿਆ ਸੀ, ਵਾਰੀ ਵਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕਲਿੱਪ। ਸਹੁਰੇ ਮੂਹਰੇ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ। ਸਹੁਰੇ ਮੂਹਰੇ ਘੁੰਡ ਕੱਢਦੀ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ।
ਥੋੜਾ ਥੋੜਾ ਜਿਹਾ ਨਾ ਉਲਟ ਪੁਲਟ ਜਿਹਾ ਕਰਤਾ, ਆਪਦੇ ਆਪ ਨੂੰ ਨਹੀਂ ਲੱਗਿਆ ਤੁਹਾਨੂੰ ਵੀ ਉਲਟ ਪੁਲਟ ਕਰਤਾ ਕੁਝ ਲੱਗਦਾ ਹੈ?
ਕਲਿੱਪ ਦੋ ਵਾਰੀ ਯੂਜ਼ ਹੋ ਗਿਆ।
ਅਸਲ 'ਚ ਕਨਫਿਊਜ਼ਨ 'ਚ ਕਈ ਵਾਰੀ ਹੁੰਦਾ ਸਾਰਾ ਕੁਝ, ਜਦੋਂ ਤੁਸੀਂ ਘਬਰਾ ਜਾਂਦੇ ਆ, ਠੀਕ ਹੈ ਨਾ। ਉਹ ਬੋਲੀ ਆ ਕਿ ਊਠਾਂ ਵਾਲਿਓ ਉੱਠ ਚੱਲੇ ਵੇ ਚੜਕ ਨੂੰ, ਸੋਨਾ ਤਾਂ ਲਿਆਇਓ ਤੁਸੀਂ ਮੇਰੇ ਵੇ ਕਲਿੱਪ ਨੂੰ, ਨੰਗਾ ਰੱਖਦੀ ਕਲਿੱਪ ਵਾਲਾ ਪਾਸਾ। ਤੇ ਪਹਿਲਾਂ ਫਿਰ ਖੱਟ ਕੇ ਵੀ ਕੁਝ ਇਹੋ ਜਿਹਾ ਹੀ ਲਿਆਉਣਾ ਸੀ, ਆਸਾ ਪਾਸਾ ਪਤਾਸਾ।
ਹਾਂ।
ਪਤਾਸਾ, ਹਾਂਜੀ।
ਚਲੋ ਬਹੁਤ ਵਧੀਆ, ਜੱਜ ਸਾਹਿਬਾਨ ਦੇਖਣਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।